ਦੋਸਤੋ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਕਹਿੰਦੇ ਤੇ ਵੀ ਸਾਰਾ ਵਿਹੜਾ ਸਰਬਸੰਮਤੀ ਨਾਲ ਆਪਾਂ ਕਰ ਲਈਏ।
ਠੀਕ ਹੈ।
ਪਹਿਲਾਂ ਕੋਈ ਮੈਂਬਰ ਇਹਨਾਂ ਨੇ ਕੋਈ ਹੋਰ ਕਰਿਆ ਸੀ, ਉਹਦੀਆਂ ਲੱਤਾਂ ਕਰਕੇ ਉਹਦੇ ਨਾਲ ਬਹੁਤ ਇਹਨਾਂ ਨੇ ਗੰਦੀ ਰਾਜਨੀਤੀ ਖੇਡੀ। ਘਰੇ ਬੈਠੇ ਨੇ, ਕਾਹਤੋਂ ਬੈਠੇ ਹੋ?
ਅੱਛਾ।
ਸਿਆਸਤਾਂ ਖੇਡ ਕੇ ਹੁਣ ਬਾਹਰ ਨਿਕਲੋ, ਪਤਾ ਲੱਗੂਗਾ ਲੋਕਾਂ 'ਚ ਤੁਸੀਂ ਕੀ ਕੰਮ ਕਰੇ।
ਹੁਣ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਸਾਹਮਣੇ ਆ ਰਹੇ ਨੇ ਗੁਰਸੇਵਕ ਸਿੰਘ ਧਾਲੀਵਾਲ ਭੂਚੀ, ਜੋ ਕਿ ਵਾਰਡ ਨੰਬਰ 6 ਦੇ ਵਿੱਚੋਂ ਮੈਂਬਰੀ ਦੀ ਚੋਣ ਲੜ ਰਹੇ ਨੇ ਤੇ ਗਊਸ਼ਾਲਾ 'ਚ ਵੀ ਸੇਵਾ ਨਿਭਾ ਰਹੇ ਨੇ ਪ੍ਰਧਾਨਗੀ ਦੀ। ਵੱਡਾ ਸੁਧਾਰ ਹੈ ਜਿਹੜਾ ਗਊਸ਼ਾਲਾ ਛਾਜਲੀ 'ਚ ਲਿਆਂਦਾ। ਅੱਗੇ ਗਊਆਂ ਸੜਕਾਂ ਤੇ ਫਿਰੀ ਜਾਂਦੀਆਂ, ਹੋਰ ਬਹੁਤ ਵੱਡਾ ਫਰਕ ਪਿਆ ਜਿੱਦਾਂ ਦੇ ਬਣੇ ਨੇ। ਪਰ ਹੁਣ ਜੋ ਵੱਡੀ ਸੇਵਾ ਕਹਿੰਦੇ ਵੀ ਮੈਂਬਰੀ 'ਚ ਵੀ ਅਸੀਂ ਉਹ ਹੋਣਾ ਹੈ। ਕਿਉਂ ਜੀ ਪ੍ਰਧਾਨ ਜੀ? ਹਾਂਜੀ। ਕੀ ਲੈ ਕੇ ਚੱਲੇ ਹੋ ਅੱਗੇ?
ਅੱਗੇ ਬਹੁਤ ਜੋ ਵੀ ਕੋਈ ਕਮੀ ਪੇਸ਼ੀ ਰਹਿੰਦੀ ਆ ਕਰਾਂਗੇ ਜੀ। ਇਹਨੂੰ ਅਸੀਂ ਨੇ ਪਿਛਲੀ ਵਾਰ ਵੀ ਉਹ ਕਰਿਆ ਸੀ, ਚਲੋ ਕੋਸ਼ਿਸ਼ ਰਹੇਗੀ, ਐਤਕੀ ਕਾਮਯਾਬ ਵੀ ਕਰਾਂਗੇ। ਪੂਰਾ ਕੱਲਾ ਕੱਲਾ ਬੰਦਾ ਅਸੀਂ ਆਪਦੇ ਵਾਰਡ ਦੇ ਇਹਦੇ ਨਾਲ ਆ।
ਨਾਲੋਂ। ਹਾਂਜੀ। ਹਾਂਜੀ ਚੱਠਾ ਸਾਹਿਬ।
ਪ੍ਰਧਾਨ ਜੀ, ਪਤਾ ਪਹਿਲਾਂ ਸਭ ਤੋਂ ਜੀ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਦੀ ਸੋਚ ਵਧੀਆ ਹੈਗੀ, ਸੋਚ ਲੈ ਕੇ ਚੱਲੇ ਆ। ਸਾਡਾ ਬੜਾ ਨਰਕ ਜਿਹਾ ਆਉਂਦਾ, ਅਸੀਂ ਨਰਕ ਕੱਢਣਾ ਉਹਦੇ ਵਿਹੜੇ ਦਾ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਸਭ ਤੋਂ ਸਾਡੇ 6 ਨੰਬਰ ਵਾਰਡ 'ਚ ਹੈ, 6 ਨੰਬਰ ਤੇ 1 ਨੰਬਰ ਵਾਰਡ 'ਚ ਅਸੀਂ ਉਹ ਕੱਢਣਾ ਚਾਹੁੰਦੇ ਆ, ਸਾਡਾ ਨਿਕਲਣਾ ਨਹੀਂ ਪਹਿਲਾਂ ਪੰਚਾਇਤ ਤੋਂ।
ਠੀਕ ਹੈ।
ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲ ਕੇ ਰਾਜੀ, ਨਾ ਅਸੀਂ ਬੋਲ ਕੇ ਰਾਜੀ ਹਾਂ, ਉਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ।
ਪਤਾ ਹੈ।
ਇਹ ਫਤਵਾ, ਹਾਂ, ਆਪਾਂ ਕਹਿੰਦੇ ਹਾਂ ਸਾਰਾ ਵਿਹੜਾ ਦੇ ਰਿਹਾ ਹੈਗਾ, ਸਾਰੀ ਪੱਤੀ ਦੇ ਰਹੀ ਹੈ ਸਾਡੀ, 6 ਨੰਬਰ ਵਾਰਡ ਦੇ ਰਿਹਾ।
6 ਨੰਬਰ ਵਾਰਡ ਗੁਰਸੇਵਕ ਸਿੰਘ ਸਹਿਮਤ ਹੈ?
ਸਹਿਮਤ ਹੈ ਬਈ, ਸਾਰਾ ਵਿਹੜਾ ਸਹਿਮਤ ਹੈ ਸਾਡਾ।
ਠੀਕ ਹੈ ਜੀ। ਹਾਂ, ਕਿਉਂ ਬਲਦੇਵ ਸਿੰਘ?
ਜਮਾ ਬਾਗੋ ਬਾਗ ਹੈ।
ਫਿੱਟ ਹੈ?
ਹੈ, ਜਮਾ ਫਿੱਟ ਹੈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ। ਸਹਿਮਤ ਹੈ ਜੀ, ਸਾਰਾ ਵਿਹੜਾ ਸਹਿਮਤ ਹੈ ਜੀ ਪੂਰਾ।
ਠੀਕ।
ਹਾਂਜੀ, ਸਹਿਮਤ ਹੈ ਸਾਰਾ।
ਹਾਂਜੀ ਬਾਈ, ਸਤਿ
ਜਮਾ ਸਹਿਮਤੀ ਨਾਲ ਅਸੀਂ ਨੇ ਕਰਿਆ ਗੁਰਸੇਵਕ ਸਿੰਘ, ਐਨ ਤਨੋਂ ਮਨੋਂ।
ਜਿਵੇਂ ਕਹਿੰਦੇ ਨੇ ਤੁਰਨ 'ਚ ਦਿੱਕਤ ਆਉਂਦੀ ਆ, ਦੇਖੋ ਮੋਟਰਸਾਈਕਲ ਤੇ ਗੇੜਾ ਦਵਾ ਰਹੇ ਨੇ ਨਾਲ। ਅੱਛਾ, ਮੰਗ।
ਪੂਰਾ ਵਧੀਆ ਜਿਤਾਵਾਂਗੇ ਐਨ ਡਟ ਕੇ, ਪੂਰਾ ਜ਼ੋਰ ਲਾ ਕੇ ਜਿਤਾਵਾਂਗੇ।
ਹਾਂਜੀ।
ਬੱਲੇ ਬੱਲੇ ਆ ਜੀ।
ਜਿੰਨਾ ਵੀ ਜ਼ੋਰ ਲੱਗੂ, ਉਨਾ ਜ਼ੋਰ ਲਾ ਕੇ ਜਿਤਾਵਾਂਗੇ।
ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਆ ਗੱਲਬਾਤ ਫਿਰ?
ਬਹੁਤ ਵਧੀਆ।
ਜਿਤੇ ਆਉਂਗੇ?
ਹਾਂ, ਜਿਤਾਵਾਂਗੇ।
ਦੋਸਤੋ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ, ਦੇਖੋ, ਆਪਾਂ ਸਾਰੇ ਪਰਿਵਾਰਾਂ ਨੂੰ ਇਕੱਠੇ ਕਰਦੇ ਹਾਂ, ਸਾਰੇ ਵਿਹੜਾ ਅੱਡੋ ਅੱਡੀ ਕਰਤਾ, ਕਿਸੇ ਦੀ ਵੋਟ ਕਿੱਥੋਂ ਕੱਢਤੀ, ਕੱਲੇ ਕੱਲੇ ਘਰ ਨੂੰ ਵਿਚਾਲੋਂ ਕੱਢ ਲਿਆ।
ਠੀਕ ਹੈ।
ਵੀ ਆਪਾਂ ਕਹਿੰਦੇ ਤੇ ਵੀ ਸਾਰਾ ਵਿਹੜਾ ਸਰਬਸੰਮਤੀ ਨਾਲ ਆਪਾਂ ਕਰ ਲਈਏ।
ਠੀਕ ਹੈ।
ਇਹਨਾਂ ਨੇ ਕੋਈ ਅਨਾਉਂਸਮੈਂਟ ਨਹੀਂ ਕਰੀ, ਆਪਦਾ ਬੰਦੇ ਇਹਨਾਂ ਨੇ ਉਹ ਕਰਕੇ ਬੁਲਾ ਕੇ ਕਰਕੇ ਵੀ ਵਿਹੜੇ ਦਾ ਇਹਨਾਂ ਨੇ ਪਹਿਲੀ ਅਨਾਉਂਸਮੈਂਟ ਕਰ ਰੱਖਿਆ ਸੀ, ਪਹਿਲੀ ਇਹਨਾਂ ਨੇ ਅਨਾਉਂਸਮੈਂਟ ਕਰ ਰੱਖਿਆ ਸੀ। ਅਸੀਂ ਕਿਹਾ ਵੀ ਕੋਈ ਸਾਂਝਾ ਬੰਦਾ ਕਰ ਲਓ, ਵੀ ਆਪਾਂ ਵਿਹੜੇ 'ਚ ਭਾਈਚਾਰਾ ਇਕੱਠਾ ਕਰਕੇ ਰੱਖੀਏ।
ਠੀਕ ਹੈ।
ਇਹਨਾਂ ਨੇ ਸਾਰਾ ਵਿਹੜਾ ਖੰਡਿਆਤਾ, ਇੱਕ ਸਾਈਡ ਕਿੱਧਰ ਪਾਤੀ, ਇੱਕ ਸਾਈਡ ਕਿੱਧਰ ਆ। ਇਹਨਾਂ ਦਾ ਹੱਕ ਬਣਦਾ ਸੀ ਆਪਾਂ ਸਾਰੇ ਵਿਹੜੇ ਨੂੰ ਇਕੱਠਾ ਕਰੀਏ, ਇਕੱਠਾ
ਅੱਜ ਇਹ ਜੋ ਇਕੱਠ ਹੈ, ਅੱਜ ਇਹ ਇਕੱਠ ਕਿਹਦਾ ਹੈ?
ਇਹ ਕਹਿਣਾ ਸੇਵਕ ਸਿੰਘ ਦਾ।
ਕਾਏ ਨੰਬਰ ਵਾਰਡ ਹੈ ਤੁਹਾਡਾ?
ਸੇਵਕ ਸਿੰਘ ਭੂਚੀ ਦਾ। ਪਤਾ ਨਹੀਂ ਇੱਕ ਟਿੱਪੀ ਦਾ ਫਰਕ ਪਾਤਾ। ਪਹਿਲਾਂ ਕੋਈ ਮੈਂਬਰ ਇਹਨਾਂ ਨੇ ਕੋਈ ਹੋਰ ਕਰਿਆ ਸੀ, ਉਹਦੀਆਂ ਲੱਤਾਂ ਕਰਕੇ ਉਹਦੇ ਨਾਲ ਬਹੁਤ ਇਹਨਾਂ ਨੇ ਗੰਦੀ ਰਾਜਨੀਤੀ ਖੇਡੀ।
ਵੀ ਇਹ ਤਾਂ ਵੀ ਇਹ ਮੈਂਬਰ ਨੂੰ ਜੇ ਬਣਾਤਾ, ਇਹ ਤਾਂ ਦੂਜੀ ਪਾਰਟੀ ਦਾ ਉਧਰ ਵਗ ਜੂਗਾ। ਇਹ ਪਤਾ ਨਹੀਂ ਕੀ ਚੱਕਰ ਹੋਇਆ, ਇੱਕ ਟਿੱਪੀ ਦਾ ਫਰਕ ਪੈ ਗਿਆ।
ਜਿਹਨੇ ਇਹ ਖੜਾ ਕਰਿਆ ਮੁੰਡਾ ਲਖਵਿੰਦਰ, ਅੱਜ ਨਾਲ ਤੁਰਦੇ ਨੇ ਉਹ?
ਜਿਹੜੇ ਉਹਨਾਂ ਦੇ ਲਖਵਿੰਦਰ ਦੇ ਨਾਲ ਨੇ, ਮੈਂ ਕਹਿੰਦਾ ਨਾਲ ਤੁਰਨ, ਪਰ ਗੰਦੀ ਰਾਜਨੀਤੀ ਨਾ ਕਰਨ। ਘਰੇ ਬੈਠੇ ਨੇ, ਕਾਹਤੋਂ ਬੈਠੇ ਹੋ?
ਅੱਛਾ।
ਸਿਆਸਤਾਂ ਖੇਡ ਕੇ ਹੁਣ ਬਾਹਰ ਨਿਕਲੋ, ਪਤਾ ਲੱਗੂਗਾ ਲੋਕਾਂ 'ਚ ਤੁਸੀਂ ਕੀ ਕੰਮ ਕਰੇ।
ਹੁਣ ਤੁਹਾਨੂੰ ਲੱਗਦਾ ਵੀ ਜਿੱਤ ਪ੍ਰਾਪਤ ਕਰੂ ਸੇਵਕ?
ਕਲੀਅਰ ਜੀ, ਕਲੀਅਰ, ਕਲੀਅਰ ਜੀ, ਕਲੀਅਰ।
ਦੇਖ ਲਓ ਵਿੱਚ।
ਪੱਕੀ ਜਿੱਤ ਆ ਗੁਰਸੇਵਕ ਨੂੰ, ਇਹ ਤਾਂ ਲੋਕਾਂ ਨੇ ਫਤਵਾ ਦੇਣਾ।
ਠੀਕ ਹੈ।
ਸਾਰੇ ਸਾਰਾ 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 ਇਹਨਾਂ ਦੇ ਕਨਸੇਵਕ ਦੇ।
ਹਾਂ।
ਇਹਨਾਂ ਨੇ, ਗੁਰਸੇਵਕ ਨੇ ਪਹਿਲਾਂ ਗਊਸ਼ਾਲਾ ਦਾ ਵੀ ਪ੍ਰਧਾਨ ਰਿਹਾ, ਬਹੁਤ ਇਹਨੇ ਗਊਸ਼ਾਲਾ 'ਚ ਸ਼ੈੱਡ ਬਣਾਏ ਨੇ, ਬਹੁਤ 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 ਵਧੀਆ ਕੰਮ ਕਰ ਰਿਹਾ ਗੁਰਸੇਵਕ, ਹੁਣ ਵੀ ਕਰੂਗਾ।
ਠੀਕ ਹੈ।